ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪੋ ਆਪਣੇ ਘਰਾਂ ਵਿੱਚ ਜਿਹੜੇ ਸਵਸਥ ਹੋਵੋਗੇ। ਲੋ ਜੀ, ਇੱਥੇ ਮਾਰਨਿੰਗ ਤੋਂ vlog ਸਟਾਰਟ ਕਰ ਰਹੀ ਹਾਂ ਤੇ ਮੈਂ ਨਾ ਅੱਜ ਮਾਰਨਿੰਗ ਉੱਠ ਕੇ ਆਪਣੀ ਐਕਸਰਸਾਈਜ਼ ਦੀ ਵੀ ਥੋੜ੍ਹੀ ਜਿਹੀ ਵੀਡੀਓ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀ ਆ। ਤੇ ਹੌਲੀ ਹੌਲੀ ਕਰਕੇ ਮੈਂ ਵੀ ਆਪਣੀ ਲਾਈਫ ਵਿੱਚ ਜਿਹੜੀ ਤਬਦੀਲੀ ਲੈ ਕੇ ਆ ਰਹੀ ਹਾਂ ਤਾਂ ਕਿ ਆਪਣੀ ਲਾਈਫ ਆ ਜਿਹੜੀ ਵਧੀਆ ਬਣ ਜਾਵੇ, ਹੈ ਨਾ? ਕਿਉਂਕਿ ਨਾ ਐਕਸਰਸਾਈਜ਼ ਕਰਨ ਨਾਲ ਆਪਾਂ ਸਾਰਾ ਦਿਨ ਹੀ ਫਿਰ ਐਨਰਜੀ ਫੁੱਲ ਰਹਿੰਦੇ ਹਾਂ। ਜਦੋਂ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਹੀ ਵਧੀਆ ਤਰੀਕੇ ਨਾਲ ਕਰਦੇ ਹਾਂ ਨਾ, ਫਿਰ ਆਪਣਾ ਸਾਰਾ ਦਿਨ ਹੀ ਬਹੁਤ ਵਧੀਆ ਤਰੀਕੇ ਨਾਲ ਲੰਘਦਾ ਆ। ਅਤੇ ਇਸ ਕਰਕੇ ਮੈਂ ਹੌਲੀ ਹੌਲੀ ਕਰਕੇ ਆਪਣੇ ਵਿੱਚ ਜਿਹੜੇ ਚੇਂਜਸ ਲੈ ਕੇ ਆ ਰਹੀ ਹਾਂ, ਜਿਹਦੇ ਕਰਕੇ ਆਪਣੀ ਲਾਈਫ ਆ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਚੱਲ ਰਹੀ ਆ। ਅਤੇ ਉਹੀ ਜਿਹੜੇ ਟਿਪਸ ਜਿਹੜੇ ਮੈਂ ਫੋਲੋ ਕਰਦੀ ਹਾਂ, ਜੋ ਤਬਦੀਲੀ ਮੈਂ ਆਪਣੀ ਲਾਈਫ ਵਿੱਚ ਲੈ ਕੇ ਆਈ ਹਾਂ, ਹੈ ਨਾ, ਉਹੀ ਥੋੜ੍ਹੇ ਥੋੜ੍ਹੀਆਂ ਕਰਕੇ ਮੈਂ ਜਿਹੜੇ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਅਤੇ ਜਿਹਦੇ ਕਰਕੇ ਤੁਹਾਨੂੰ ਵੀ ਥੋੜ੍ਹਾ ਤੁਹਾਡੀ ਲਾਈਫ ਵਿੱਚ ਵੀ ਥੋੜ੍ਹਾ ਬਹੁਤਾ ਚੇਂਜ ਆਊਗਾ ਔਰ ਤੁਹਾਡੀ ਲਾਈਫ ਵੀ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਲੰਘੂਗੀ। ਇਸ ਕਰਕੇ ਮੇਰਾ ਇਹੀ ਮਤਲਬ ਹੁੰਦਾ ਆ ਕਿ ਤੁਹਾਡੇ ਨਾਲ ਜਿਹੜੀਆਂ ਵੀ ਚੀਜ਼ਾਂ ਮੈਂ ਸ਼ੇਅਰ ਕਰਦੀ ਹਾਂ ਅਤੇ ਕਿਤੇ ਨਾ ਕਿਤੇ ਜੇ ਉਹ ਚੀਜ਼ਾਂ ਮੈਨੂੰ ਫਾਇਦੇਮੰਦ ਹੋ ਰਹੀਆਂ ਨੇ ਤਾਂ ਉਹ ਤੁਹਾਨੂੰ ਵੀ ਜਿਹੜੀਆਂ ਫਾਇਦੇਮੰਦ ਹੋਣੀਆਂ ਚਾਹੀਦੀਆਂ ਨੇ। ਅਤੇ ਲਓ ਜੀ, ਇੱਥੇ ਇੱਥੇ ਮੈਂ ਆਪਣਾ ਬਾਹਰਲਾ ਕੰਮ ਤਾਂ ਨਿਬੇੜ ਹੀ ਲਿਆ ਸੀ, ਕਿਉਂਕਿ ਅੱਜ ਮੈਂ ਕੱਪੜੇ ਨਹੀਂ ਸੀ ਧੋਤੇ ਅਤੇ ਜਦੋਂ ਕੱਪੜੇ ਧੋਂਦੇ ਆ ਨਾ, ਉਦੋਂ ਕੰਮ ਜ਼ਿਆਦਾ ਹੋ ਜਾਂਦਾ ਆ। ਅਤੇ ਹੁਣ ਇਕੱਲੀ ਝਾੜੂ ਸੀਗੀ ਬਸ, ਮੈਂ ਬਾਹਰੋਂ ਲਗਾਤੀ ਸੀ ਅਤੇ ਬਾਹਰਲਾ ਕੰਮ ਆਪਣਾ ਖਤਮ ਹੋ ਗਿਆ ਸੀਗਾ। ਉਸ ਤੋਂ ਬਾਅਦ ਆ ਗਈ ਸੀ ਮੈਂ ਅੰਦਰ ਝਾੜੂ ਪੋਚਾ ਲਾਉਣ ਵਾਸਤੇ ਅਤੇ ਹੁਣ ਹੌਲੀ ਹੌਲੀ ਜਿਹੜਾ ਮੈਂ ਅੰਦਰਲਾ ਕੰਮ ਆਪਣਾ ਨਿਬੇੜੀ ਜਾਊਂਗੀ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਮੇਰੇ ਚੈਨਲ 'ਤੇ ਪਹਿਲੀ ਵਾਰੀ ਤੁਸੀਂ ਜੁੜੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ 'ਤੇ ਪ੍ਰੈਸ ਵੀ ਕਰ ਲਿਓ, ਤਾਂ ਕਿ ਜਿਹੜੀ ਕੋਈ ਵੀ ਨਵੀਂ ਵੀਡੀਓ ਆਊਗੀ ਨਾ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਿਹੜਾ ਜਲਦੀ ਪਹੁੰਚ ਸਕੂਗਾ। ਅਤੇ ਲਓ ਜੀ, ਇੱਥੇ ਆਪਣਾ ਸਾਫ਼ ਸਫਾਈ ਦਾ ਕੰਮ ਸਟਾਰਟ ਕਰ ਦਿੰਦੀ ਹਾਂ। ਕੰਮ ਤਾਂ ਆਪਣੇ ਦੇਖੋ ਰੂਟੀਨ ਵਾਂਗੂ ਉਹੀ ਹੁੰਦੇ ਆ, ਹੈ ਨਾ, ਡੇਲੀ ਦੇ ਘਰ ਦੇ ਕੰਮ ਵੀ ਹੋਰ ਕੀ ਹੁੰਦੇ ਆ। ਖਾਣਾ ਬਣਾ ਲਿਆ, ਸਫਾਈ ਕਰ ਲਈ, ਕੱਪੜੇ ਧੋ ਲਏ, ਇਹੀ ਕੰਮ ਹੁੰਦੇ ਆ, ਹੈ ਨਾ। ਅਤੇ ਆਪਾਂ ਕਈ ਕਈ ਵਾਰ ਨਾ ਬੋਰ ਵੀ ਹੋ ਜਾਂਦੇ ਆ ਇਹੀ ਸਾਰੇ ਕੰਮ ਕਰਦੇ ਹੋਏ। ਕਈ ਵਾਰ ਆਪਾਂ ਨੂੰ ਇਹ ਹੁੰਦਾ ਵੀ ਕੀ ਆ, ਰੋਜ਼ ਰੋਜ਼ ਉਹੀ ਕੰਮ ਹੁੰਦੇ ਰਹਿੰਦੇ ਆ ਨਾ, ਕਿਉਂਕਿ ਕਈ ਵਾਰ ਨਾ ਆਪਾਂ ਇੰਨੇ ਜ਼ਿਆਦਾ ਬੋਰ ਹੋ ਜਾਂਦੇ, ਫਿਰ ਆਪਣਾ ਮਨ ਵੀ ਨਹੀਂ ਕਰਦਾ ਹੈਗਾ ਰੋਜ਼ ਰੋਜ਼ ਦੇ ਕੰਮ। ਪਰ ਮੈਂ ਤੁਹਾਡੇ ਨਾਲ vlog ਸ਼ੇਅਰ ਕਰਦੀ ਹਾਂ, ਉਹਦੇ ਵਿੱਚ ਇਹ ਹੁੰਦਾ ਵੀ ਕੁਛ ਜਦੋਂ ਆਪਾਂ ਕੁਛ ਨਵਾਂ ਕਰਦੇ ਹਾਂ ਨਾ, ਹਰ ਦਿਨ ਕੁਛ ਨਵਾਂ ਸਿੱਖਣਾ ਚਾਹੀਦਾ, ਹਰ ਦਿਨ ਕੁਛ ਨਵਾਂ ਕਰਨਾ ਚਾਹੀਦਾ ਆ, ਤਾਂ ਕਿ ਆਪਣੀ ਜ਼ਿੰਦਗੀ ਹੈ ਨਾ ਜਿਹੜੀ ਬੋਰਿੰਗ ਨਾ ਹੋਵੇ, ਵਧੀਆ ਤਰੀਕੇ ਨਾਲ ਜਿਹੜੀ ਲੰਘਦੀ ਰਹੇ। ਹਰ ਕੰਮ ਨੂੰ, ਉਸੇ ਕੰਮ ਨੂੰ ਅਲੱਗ-ਅਲੱਗ ਤਰੀਕੇ ਨਾਲ ਜਦੋਂ ਅਸੀਂ ਕਰਦੇ ਹਾਂ, ਫਿਰ ਅਸੀਂ ਬੋਰ ਨਹੀਂ ਹੁੰਦੇ ਹੈਗੇ।
ਮੈਂ ਵੀ ਦੇਖੋ vlog ਸ਼ੂਟ ਕਰਦੀ ਹਾਂ, vlog ਦੇ ਨਾਲ ਨਾਲ ਆਪਣਾ ਘਰ ਵੀ ਸੰਭਾਲਦੀ ਹਾਂ, ਸ਼ੂਟ ਵੀ ਕਰਦੀ ਹਾਂ, ਉਸ ਤੋਂ ਬਾਅਦ ਐਡੀਟਿੰਗ ਕਰਦੀ ਹਾਂ ਅਤੇ ਸਾਰਾ ਕੰਮ ਸਾਰਾ ਦਿਨ ਹੀ ਮੇਰਾ ਜਿਹੜਾ ਐਵੇਂ ਹੀ ਲੰਘ ਜਾਂਦਾ ਆ। ਅਤੇ ਮਤਲਬ ਕਹਿਣ ਦਾ ਮਤਲਬ ਕਿ ਮੈਂ ਸਾਰਾ ਦਿਨ ਆਪਣੇ ਆਪ ਨੂੰ ਬਿਜ਼ੀ ਰੱਖਦੀ ਹਾਂ। ਜਦੋਂ ਅਸੀਂ ਬਿਜ਼ੀ ਹੁੰਦੇ ਹਾਂ, ਫਿਰ ਆਪਣੇ ਮਨ 'ਚ ਕੋਈ ਵੀ ਹੋਰ ਥੋਟ ਨਹੀਂ ਹੁੰਦਾ ਹੈਗਾ, ਕੋਈ ਗਲਤ ਨੈਗੇਟਿਵਿਟੀ ਆਪਣੇ ਮਨ 'ਚ ਜਿਹੜੀ ਨਹੀਂ ਆਉਂਦੀ ਹੈਗੀ। ਆਪਾਂ ਹਮੇਸ਼ਾ ਜਿਹੜੇ ਬਿਜ਼ੀ ਰਹਿੰਦੇ ਹਾਂ ਅਤੇ ਜਦੋਂ ਬਿਜ਼ੀ ਰਹਿੰਦੇ ਹਾਂ, ਫਿਰ ਆਪਣਾ ਮਨ ਨਾ ਬਿਲਕੁਲ ਸਵਸਥ ਰਹਿੰਦਾ ਆ, ਵਧੀਆ ਤਰੀਕੇ ਨਾਲ ਰਹਿੰਦਾ ਅਤੇ ਕੁਛ ਹੋਰ ਕਰਨ ਦੀ ਜਿਹੜੇ ਆਪਣੇ ਅੰਦਰ ਐਨਰਜੀ ਆ ਜਿਹੜੀ ਉਹ ਪੈਦਾ ਹੁੰਦੀ ਆ, ਹੈ ਨਾ। ਇਸ ਕਰਕੇ ਹਰ ਦਿਨ ਕੁਛ ਨਵਾਂ ਸਿੱਖਣਾ ਚਾਹੀਦਾ, ਹਰ ਦਿਨ ਕੁਛ ਨਵਾਂ ਕਰਕੇ ਦੇਖਣਾ ਚਾਹੀਦਾ। ਜੇ ਇੱਕੋ ਹੀ ਕੰਮ ਤੋਂ ਅਸੀਂ ਬੋਰ ਹੋ ਜਾਂਦੇ ਹਾਂ, ਫਿਰ ਉਸੇ ਕੰਮ ਨੂੰ ਅਲੱਗ ਅਲੱਗ ਤਰੀਕੇ ਨਾਲ ਜਿਹੜਾ ਕਰਕੇ ਆਪਾਂ ਨੂੰ ਦੇਖਣਾ ਚਾਹੀਦਾ, ਤਾਂ ਕਿ ਜਿਹੜੇ ਆਪਾਂ ਬੋਰੀਅਤ ਆ ਜਿਹੜੀ ਉਹ ਆਪਣੇ ਨਜ਼ਦੀਕ ਨਾ ਆਵੇ, ਹੈ ਨਾ। ਕਿਉਂਕਿ ਦੇਖੋ ਘਰ ਦੇ ਕੰਮ ਤਾਂ ਉਹੀ ਹੁੰਦੇ ਆ, ਉਹਨੂੰ ਆਪਾਂ ਚੇਂਜ ਤਾਂ ਕਰ ਨਹੀਂ ਸਕਦੇ, ਉਹੀ ਭਾਂਡੇ, ਉਹੀ ਕੱਪੜੇ, ਉਹੀ ਸਾਫ਼ ਸਫਾਈ, ਹੈ ਨਾ। ਜਦੋਂ ਅਸੀਂ ਆਪਣੇ ਕੰਮ ਨੂੰ ਇੰਜੋਏ ਕਰਕੇ ਕਰਦੇ ਹਾਂ, ਫਿਰ ਆਪਣਾ ਕੰਮ ਆ ਜਿਹੜਾ ਬੋਰ ਨਹੀਂ ਹੁੰਦਾ ਹੈਗਾ ਔਰ ਆਪਣਾ ਕੰਮ ਵੀ ਜਿਹੜਾ ਸੌਖਾ ਨਿਬੜ ਜਾਂਦਾ ਆ। ਔਰ ਬੋਰ ਨਾ ਹੋਣ ਦਾ ਸਭ ਤੋਂ ਵੱਡਾ ਜਿਹੜਾ ਤਰੀਕਾ ਹੈ ਉਹ ਹੈ ਕਿ ਆਪਣੇ ਆਪ ਨੂੰ ਬਿਜ਼ੀ ਰੱਖੋ। ਹਮੇਸ਼ਾ ਆਪਣੇ ਆਪ ਨੂੰ ਬਿਜ਼ੀ ਰੱਖੋ, ਕਦੇ ਵੀ ਖਾਲੀ ਨਾ ਬੈਠੋ। ਜਦੋਂ ਅਸੀਂ ਕੰਮ ਕੁੰਮ ਕਰਕੇ ਲੇਡੀਜ਼, ਆਪਾਂ ਲੇਡੀਜ਼ ਦੀ ਗੱਲ ਕਰਦੇ ਹਾਂ, ਖਾਸ ਕਰਕੇ ਜਿਹੜੀਆਂ ਹਾਊਸ ਵਾਈਫ ਨੇ, ਹੈ ਨਾ, ਦਸ ਗਿਆਰਾਂ ਵਜੇ ਤੱਕ ਉਹਨਾਂ ਦਾ ਘਰ ਦਾ ਕੰਮ ਜਿਹੜਾ ਨਿਬੜ ਜਾਂਦਾ ਆ। ਉਸ ਤੋਂ ਬਾਅਦ ਉਹ ਫਰੀ ਹੁੰਦੀਆਂ ਨੇ ਕਿਉਂਕਿ ਬੱਚੇ ਸਕੂਲ ਚਲੇ ਜਾਂਦੇ ਆ। ਉਸ ਤੋਂ ਬਾਅਦ ਦੇਖੋ ਜੇ ਤਾਂ ਤੁਹਾਡਾ ਰੈਸਟ ਕਰਨ ਦਾ ਮਨ ਕਰਦਾ, ਫਿਰ ਤਾਂ ਤੁਸੀਂ ਰੈਸਟ ਕਰੋ, ਨਹੀਂ ਤਾਂ ਕੋਈ ਨਾ ਕੋਈ ਇਹੋ ਜਿਹਾ ਕੰਮ ਛੇੜੋ ਜਾਂ ਤੁਹਾਡੀ ਕੋਈ ਹੋਬੀਜ਼ ਆ ਨਾ, ਕਿ ਪਹਿਲਾਂ ਵੀ ਤੁਹਾਡੇ ਨਾਲ ਮੈਂ ਕਹਿ ਕੇ ਹਟੀ ਸੀ ਪਿਛਲੇ vlog ਦੇ ਵਿੱਚ ਵੀ ਜਦੋਂ ਆਪਣੀ ਕੋਈ ਹੋਬੀ ਹੁੰਦੀ ਆ ਨਾ, ਉਹਨੂੰ ਆਪਣਾ ਖਾਲੀ ਟਾਈਮ ਵਿੱਚ ਆਪਾਂ ਨੂੰ ਕਰਨਾ ਚਾਹੀਦਾ ਤਾਂ ਕਿ ਆਪਾਂ ਨੂੰ ਬੋਰੀਅਤ ਜਿਹੜੀ ਆ ਸਾਡੇ ਨੇੜੇ ਨਾ ਆਵੇ। ਜਿੱਦਾਂ ਕਿ ਕਿਸੇ ਨੂੰ ਪੇਂਟਿੰਗ ਕਰਨ ਦਾ ਸ਼ੌਂਕ ਆ, ਸਟਿਚਿੰਗ ਕਰਨ ਦਾ ਸ਼ੌਂਕ ਆ, ਹੈ ਨਾ, ਜਾਂ ਕੁਛ ਹੋਰ ਕਰਨ ਦਾ ਸ਼ੌਂਕ ਆ, ਉਸ ਖਾਲੀ ਟਾਈਮ 'ਚ ਜਦੋਂ ਅਸੀਂ ਉਹ ਕਰਦੇ ਹਾਂ ਨਾ, ਫਿਰ ਆਪਾਂ ਬੋਰ ਨਹੀਂ ਹੁੰਦੇ ਹੈਗੇ। ਕਈ ਭੈਣਾਂ ਦਾ ਸਵਾਲ ਹੁੰਦਾ ਆ ਵੀ ਅਸੀਂ ਨਾ ਘਰੇ ਬੈਠੀਆਂ ਬੈਠੀਆਂ ਬੋਰ ਹੋ ਜਾਂਦੀਆਂ ਆ, ਵੀ ਸਾਰਾ ਦਿਨ ਕੀ ਕਰੀਏ, ਹੈ ਨਾ, ਕੀ ਕਰੀਏ, ਮਨ 'ਚ ਸੋਚਦੇ ਰਹਿੰਦੇ ਹਾਂ। ਪਰ ਦੇਖੋ ਕਿਸੇ ਦੇ ਕਹਿਣ ਨਾਲ ਆਪਾਂ ਕੁਛ ਨਹੀਂ ਕਰਨ ਵਾਲੇ, ਜਦੋਂ ਤੱਕ ਆਪਣੇ ਮਨ ਵਿੱਚ ਨਹੀਂ ਉਹ ਹੋਊਗਾ ਨਾ ਵੀ ਅਸੀਂ ਕੁਛ ਕਰਨਾ ਆ, ਉਦੋਂ ਤੱਕ ਕੋ ਆਪਾਂ ਕੁਛ ਨਹੀਂ ਕਰ ਸਕਦੇ ਹੈਗੇ, ਕਿਉਂਕਿ ਕੋਈ ਸਿਰਫ ਆਪਾਂ ਨੂੰ ਸਲਾਹ ਦੇ ਸਕਦਾ ਆ, ਕਰਨਾ ਤਾਂ ਆਪਾਂ ਆਪ ਹੀ ਹੁੰਦਾ ਆ। ਇਸ ਕਰਕੇ ਜਦੋਂ ਤੱਕ ਸਾਡਾ ਮਨ ਨਹੀਂ ਨਾ ਕਰਦਾ ਕੁਛ ਕਰਨ ਨੂੰ, ਉਦੋਂ ਤੱਕ ਆਪਾਂ ਕੁਛ ਨਹੀਂ ਕਰ ਸਕਦੇ ਹੁੰਦੇ। ਕੋਸ਼ਿਸ਼ ਕਰੀਏ ਕਿ ਆਪਣੇ ਮਨ ਨੂੰ ਥੋੜ੍ਹਾ ਜਿਹਾ ਸਟਰੋਂਗ ਬਣਾਈਏ ਅਤੇ ਜੋ ਅਸੀਂ ਖਾਲੀ ਟਾਈਮ ਵਿੱਚ ਕਰਨਾ ਚਾਹੁੰਦੇ ਹਾਂ, ਜੋ ਸਾਡੀ ਹੋਬੀਜ਼ ਨੇ, ਹੈ ਨਾ, ਉਹ ਆਪਾਂ ਹੋ ਖਾਲੀ ਟਾਈਮ ਵਿੱਚ ਜਿਹੜਾ ਉਸ ਚੀਜ਼ ਨੂੰ ਕਰ ਸਕੀਏ, ਹੈ ਨਾ। ਅਤੇ ਇਸ ਕਰਕੇ ਆਪਾਂ ਬੋਰਿੰਗ ਵੀ ਬੋਰ ਵੀ ਨਾ ਹੋਵਾਂਗੇ ਔਰ ਜਦੋਂ ਬਿਜ਼ੀ ਹੋਵਾਂਗੇ ਉਦੋਂ ਆਪਣਾ ਮਨ ਆ ਜਿਹੜਾ ਉਹ ਵੀ ਜਿਹੜਾ ਸਿੱਧੇ ਪਾਸੇ ਜਿਹੜਾ ਲੱਗਿਆ ਹੋਊਗਾ। ਜਦੋਂ ਸਿੱਧੇ ਪਾਸੇ ਲੱਗਿਆ ਹੋਊਗਾ, ਉਦੋਂ ਆਪਾਂ ਨੂੰ ਜਿਹੜਾ ਆਪਾਂ ਕੰਮ ਸਿੱਖੇ ਹੋਵਾਂਗੇ, ਛੋਟੇ ਛੋਟੇ ਸਕਿੱਲਸ ਜਦੋਂ ਅਸੀਂ ਖਾਲੀ ਟਾਈਮ ਵਿੱਚ ਸਿੱਖਦੇ ਹਾਂ, ਹੈ ਨਾ, ਉਹਦਾ ਆਪਾਂ ਨੂੰ ਫਾਇਦਾ ਵੀ ਹੋਊਗਾ ਅੱਗੇ ਜਾ ਕੇ।
ਔਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਨਾ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਜੋਏ ਕਰਕੇ ਆਪਣਾ ਕੰਮ ਕਰਦੀ ਹਾਂ। ਮੈਂ ਇਕੱਲੀ ਹੁੰਦੀ ਹਾਂ, ਸਾਰਾ ਕੰਮ ਮੈਂ ਆਪਣੇ ਆਪ ਹੀ ਕਰਦੀ ਹਾਂ। ਤੁਸੀਂ vlog ਵਿੱਚ ਦੇਖਦੇ ਹੀ ਹੋ। ਔਰ ਮੈਂ ਨਾ ਆਪਣੇ ਕੰਮ ਨੂੰ ਖੁਸ਼ ਹੋ ਕੇ ਕਰਦੀ ਹਾਂ, ਮੈਂ ਬਿਲਕੁਲ ਵੀ ਬੋਰ ਨਹੀਂ ਹੁੰਦੀ ਹੈਗੀ। ਔਰ ਮੈਨੂੰ ਸੱਚ ਦੱਸਾਂ ਤਾਂ ਇਕੱਲਾ ਰਹਿਣਾ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਐਂ ਹੁੰਦਾ ਮੇਰੇ ਕੋਲ ਕੋਈ ਨਾ ਹੋਵੇ, ਮੈਂ ਆਪਣੇ ਕੰਮ ਨੂੰ ਜਿਹੜਾ ਤਸੱਲੀ ਨਾਲ ਕਰਾਂ, ਚੰਗੀ ਤਰ੍ਹਾਂ ਕਰਾਂ, ਹੌਲੀ ਹੌਲੀ ਕਰਾਂ ਅਤੇ ਆਪਣਾ ਕੰਮ ਆਰਾਮ ਨਾਲ ਕਰਦੇ ਹੋਏ ਨਾ ਮੈਨੂੰ ਸਕੂਨ ਮਿਲਦਾ ਆ। ਅਤੇ ਜਦੋਂ ਆਪਣੇ ਘਰ ਨੂੰ ਚੰਗਾ ਸਾਫ਼ ਸੁਥਰਾ ਕਰਕੇ ਮੈਂ ਫਰੀ ਹੋ ਜਾਂਦੀ ਹਾਂ, ਉਸ ਟਾਈਮ ਵਿੱਚ ਮੈਂ ਕੁਛ ਹੋਰ ਇਹੋ ਜਿਹਾ ਕਰਦੀ ਹੁੰਦੀ ਹਾਂ ਜੋ ਮੈਨੂੰ ਪਸੰਦ ਆ। ਅਤੇ ਇਸ ਕਰਕੇ ਮੇਰਾ ਸਾਰਾ ਦਿਨ ਵਧੀਆ ਤਰੀਕੇ ਲੰਘਦਾ ਆ, ਵਧੀਆ ਤਰੀਕੇ ਨਾਲ ਜਿਹੜਾ ਲੰਘਦਾ ਆ ਅਤੇ ਮੇਰੀ ਪੋਜ਼ੀਟਿਵਿਟੀ ਆ ਜਿਹੜੀ ਹਮੇਸ਼ਾ ਹੀ ਬਣੀ ਰਹਿੰਦੀ ਆ। ਮੇਰੇ ਮਨ 'ਚ ਪਹਿਲਾਂ ਬਹੁਤ ਜ਼ਿਆਦਾ ਜਿਹੜੇ ਨੈਗੇਟਿਵ ਥੋਟ ਆਉਂਦੇ ਹੁੰਦੇ ਸੀ, ਬਟ ਹੁਣ ਬਿਲਕੁਲ ਵੀ ਨਹੀਂ ਆਉਂਦੇ। ਮੈਂ ਸੱਚ ਦੱਸ ਰਹੀ ਹਾਂ, ਕਿਉਂਕਿ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣਾ ਜਿਹੜਾ ਸਟਾਰਟ ਕਰ ਦਿੱਤਾ ਆ। ਅਤੇ ਤੁਸੀਂ ਵੀ ਆਪਣੇ ਆਪ ਨੂੰ ਬਿਜ਼ੀ ਰਹਿਣਾ ਸਟਾਰਟ ਸਟਾਰਟ ਕਰੋ, ਕਿਉਂਕਿ ਜਦੋਂ ਆਪਾਂ ਬਿਜ਼ੀ ਰਹਿੰਦੇ ਹਾਂ ਨਾ, ਉਦੋਂ ਆਪਣੇ ਮਨ 'ਚ ਫਿਰ ਕੋਈ ਇਹੋ ਜਿਹੇ ਖਿਆਲ ਨਹੀਂ ਰਹਿੰਦੇ। ਜਿਹੜਾ ਕੰਮ ਆਪਾਂ ਕਰਨਾ ਸਟਾਰਟ ਕੀਤਾ ਹੁੰਦਾ ਆ, ਫਿਰ ਉਹਦਾ ਹੀ ਧਿਆਨ ਆਪਣੇ ਆਪਣਾ ਧਿਆਨ ਉਹਦੇ 'ਚ ਹੀ ਰਹਿੰਦਾ ਆ। ਫਿਰ ਆਪਾਂ ਆਪਣੇ ਕੰਮ 'ਤੇ ਜਿਹੜਾ ਫੋਕਸ ਕਰ ਸਕਦੇ ਆ, ਜੋ ਸਾਡੇ ਲਈ ਜਿਹੜਾ ਚੰਗਾ ਵੀ ਹੈਗਾ ਆ। ਅਤੇ ਇਸ ਕਰਕੇ ਆਪਣੇ ਆਪ ਨੂੰ ਬਿਜ਼ੀ ਰੱਖਣਾ ਸਟਾਰਟ ਕਰੋ। ਖਾਲੀ ਕਦੇ ਵੀ ਨਾ ਆਪਣੇ ਰੱਖੋ। ਖਾਲੀ ਦਿਮਾਗ ਤਾਂ ਸ਼ੈਤਾਨ ਦਾ ਘਰ ਹੁੰਦਾ ਆ, ਤੁਸੀਂ ਸੁਣਿਆ ਹੀ ਹੋਊਗਾ। ਜਦੋਂ ਅਸੀਂ ਖਾਲੀ ਰਹਿੰਦੇ ਹਾਂ, ਫਿਰ ਬਹੁਤ ਸਾਰੀਆਂ ਚੀਜ਼ਾਂ ਆਪਣੇ ਆਲੇ ਦੁਆਲੇ ਜਿਹੜੀਆਂ ਘੁੰਮਦੀਆਂ ਰਹਿੰਦੀਆਂ, ਜੋ ਆਪਾਂ ਨੂੰ ਕਦੇ ਵੀ ਅੱਗੇ ਨਹੀਂ ਵਧਣ ਦਿੰਦੀਆਂ ਹੈਗੀਆਂ। ਇਸ ਕਰਕੇ ਜਿੰਨਾ ਹੋ ਸਕੇ ਆਪਣੇ ਆਪ ਨੂੰ ਬਿਜ਼ੀ ਰੱਖਣਾ ਜਿਹੜਾ ਸਟਾਰਟ ਕਰੋ। ਖਾਸ ਕਰਕੇ ਹਾਊਸ ਵਾਈਫ, ਉਹਨਾਂ ਦੀ ਜਿਹੜੀਆਂ ਭੈਣਾਂ ਘਰ ਰਹਿੰਦੀਆਂ ਨੇ, ਉਹਨਾਂ ਦਾ ਇੱਕੋ ਹੀ ਸਵਾਲ ਹੁੰਦਾ ਆ ਕਿ ਅਸੀਂ ਸਾਰਾ ਕੰਮ ਖਤਮ ਕਰਕੇ ਨਾ ਫਿਰ ਫਰੀ ਹੋ ਜਾਂਦੀਆਂ ਨਾ, ਫਿਰ ਸਾਰਾ ਦਿਨ ਕੁਛ ਨਾ ਕੁਛ ਸੋਚਦੀਆਂ ਰਹਿੰਦੀਆਂ ਆ ਅਤੇ ਡਿਪਰੈਸ ਹੋ ਜਾਂਦੀਆਂ ਕਈ ਵਾਰੀ ਕੁਛ ਕੁਛ ਸੋਚ ਕੇ, ਹੈ ਨਾ। ਬਸ ਇਹਦਾ ਇਹੀ ਹੱਲ ਆ ਭੈਣੋ ਵੀ ਤੁਸੀਂ ਜਿੰਨਾ ਹੋ ਸਕੇ ਆਪਣੇ ਆਪ ਨੂੰ ਬਿਜ਼ੀ ਰੱਖਣਾ ਸਟਾਰਟ ਕਰੋ। ਅਗਰ ਨਹੀਂ ਤੁਹਾਡਾ ਕੋਈ ਸਾਥ ਦੇ ਰਿਹਾ, ਨਹੀਂ ਕੋਈ ਤੁਹਾਨੂੰ ਸਪੋਰਟ ਕਰ ਰਿਹਾ, ਤੁਹਾਡੀ ਤੁਹਾਨੂੰ ਖੁਸ਼ ਰੱਖਣ ਦੀ ਤੁਹਾਡੀ ਖੁਦ ਦੀ ਜ਼ਿੰਮੇਵਾਰੀ ਹੈ, ਕਿਸੇ ਹੋਰ ਦੀ ਨਹੀਂ ਹੈਗੀ। ਅੱਜ ਕੱਲ੍ਹ ਕੋਈ ਵੀ ਕਿਸੇ ਨੂੰ ਕਿਸੇ ਨੂੰ ਖੁਸ਼ ਨਹੀਂ ਨਾ ਤਾਂ ਜਰਦਾ ਆ, ਨਾ ਕੋਈ ਕਿਸੇ ਨੂੰ ਖੁਸ਼ ਰੱਖ ਸਕਦਾ ਆ, ਹੈ ਨਾ। ਆਪਣੀ ਖੁਦ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਜਿਹੜਾ ਖੁਸ਼ ਰੱਖਣਾ ਹੈ। ਅਤੇ ਲਓ ਜੀ, ਇੱਥੇ ਮੈਂ ਆਪਣਾ ਸਾਰਾ ਕੰਮ ਜਿਹੜਾ ਖਤਮ ਕਰ ਚੁੱਕੀ ਸੀ। ਉਸ ਤੋਂ ਬਾਅਦ ਲੈ ਰਹੀ ਸੀ ਮੈਂ ਆਪਣੀ ਮੈਡੀਸਨ। ਅਤੇ ਮੈਡੀਸਨ ਜਦੋਂ ਲੈ ਰਹੀ ਸੀ ਤਾਂ ਮੈਂ ਸੋਚਿਆ ਥੋੜ੍ਹੀ ਦੇਰ ਬੈਠਦੀ ਹਾਂ ਆਰਾਮ ਆਰਾਮ ਨਾਲ। ਜਿਹੜਾ ਮੈਂ ਪਾਣੀ ਪੀ ਕੇ ਆਪਣੀ ਮੈਡੀਸਨ ਲਿੱਤੀ ਆ ਔਰ ਥੋੜ੍ਹਾ ਜਿਹਾ ਜਿਹੜਾ ਰੈਸਟ ਕੀਤਾ ਆ, ਕਿਉਂਕਿ ਨਾ ਜਦੋਂ ਆਪਾਂ ਸਵੇਰ ਦੇ ਲੱਗੇ ਹੁੰਦੇ ਆ ਨਾ, ਵਿੱਚੋਂ ਵਿੱਚੋਂ ਆਪਾਂ ਨੂੰ ਥੋੜ੍ਹਾ ਜਿਹਾ ਜਦੋਂ ਲੱਗਦਾ, ਹਰ ਕਿਸੇ ਦਾ ਸਰੀਰ ਅਲੱਗ ਅਲੱਗ ਹੁੰਦਾ ਆ, ਹੈ ਨਾ। ਫਿਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਕਿਸੇ ਨੂੰ ਦੇਖ ਕੇ ਕਾਪੀ ਨਹੀਂ ਕਰਨਾ ਚਾਹੀਦਾ ਕਿ ਉਹ ਲਗਾਤਾਰ ਕੰਮ ਕਰਦਾ ਅਤੇ ਮੈਂ ਵੀ ਕਰਾਂ। ਆਪਣੇ ਸਰੀਰ ਦੇ ਅਕੋਰਡਿੰਗ ਜਿੱਦਾਂ ਸਾਨੂੰ ਸੈੱਟ ਲੱਗਦਾ ਆਪਣਾ ਉਵੇਂ ਕੰਮ ਕਰ ਲਈਏ। ਜਿਵੇਂ ਸਾਹ ਲੈ ਲੈ ਕੇ ਕੰਮ ਕਰਨਾ ਅਤੇ ਉਵੇਂ ਵੀ ਕਰ ਸਕਦੇ ਹਾਂ ਰੈਗੂਲਰ। ਜੇ ਕਿਸੇ 'ਚ ਇੰਨੀ ਐਨਰਜੀ ਹੈਗੀ ਆ ਤਾਂ ਆਪਣਾ ਕੰਮ ਜਿਹੜਾ ਰੈਗੂਲਰ ਵੀ ਜਿਹੜਾ ਕਰ ਸਕਦੇ ਆ, ਹੈ ਨਾ। ਹਰ ਕਿਸੇ ਇਨਸਾਨ ਦਾ ਜਿਹੜਾ ਆ ਸਰੀਰ ਆ, ਉਹ ਅਲੱਗ ਹੁੰਦਾ ਆ। ਸਾਨੂੰ ਕਿਸੇ ਨੂੰ ਦੇਖ ਕੇ ਜਿਹੜਾ ਰੀਸ ਨਹੀਂ ਕਰਨੀ ਚਾਹੀਦੀ ਕਿ ਉਹ ਇਸ ਤਰੀਕੇ ਨਾਲ ਕੰਮ ਕਰਦਾ ਅਤੇ ਮੈਂ ਵੀ ਕਰਾਂ।
ਹਰ ਕੋਈ ਆਪਣੇ ਆਪ 'ਚ ਬਹੁਤ ਜ਼ਿਆਦਾ ਟੈਲੈਂਟਡ ਹੁੰਦਾ ਆ ਅਤੇ ਹਰ ਕਿਸੇ ਦੀ ਆਪਣੀ ਖਾਸੀਅਤ ਹੁੰਦੀ ਆ, ਆਪਣੇ ਆਪ ਨੂੰ ਪਹਿਚਾਨਣਾ ਜਿਹੜਾ ਜ਼ਰੂਰੀ ਹੁੰਦਾ ਆ। ਅਤੇ ਲਓ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀ ਅਤੇ ਨਹਾਉਣ ਤੋਂ ਬਾਅਦ ਨਾ ਅੱਜ ਮੈਂ ਸੋਚਿਆ ਨਾ ਕਿੰਨੇ ਦਿਨ ਹੋ ਗਏ ਮੈਂ ਨੇਲ ਪੇਂਟ ਨਹੀਂ ਲਗਾਈ ਸੀ। ਅਤੇ ਬਸ ਅੱਜ ਮੇਰਾ ਮਨ ਕਰਿਆ ਵੀ ਮੈਂ ਚਲੋ ਨੇਲ ਪੇਂਟ ਲਗਾਉਂਦੀ ਹਾਂ ਅਤੇ ਬੈਠ ਕੇ ਮੈਂ ਨੇਲ ਪੇਂਟ ਲਗਾਉਣ ਲੱਗ ਗਈ। ਅਤੇ ਕਈ ਵਾਰ ਨਾ ਮੈਨੂੰ ਐਂ ਵੀ ਹੁੰਦਾ ਵੀ ਜਦੋਂ ਮੇਰਾ ਮੇਕਅਪ ਕਰਨ ਨੂੰ ਦਿਲ ਕਰਦਾ ਆ, ਉਦੋਂ ਮੈਂ ਮੇਕਅਪ ਕਰਦੀ ਹਾਂ, ਮਤਲਬ ਜਦੋਂ ਮੇਰਾ ਜੋ ਦਿਲ ਕਰਦਾ ਮੈਂ ਉਦੋਂ ਕਰਦੀ ਹਾਂ। ਇਸ ਕਰਕੇ ਮੈਂ ਖੁਸ਼ ਰਹਿੰਦੀ ਹਾਂ। ਅਤੇ ਖੁਸ਼ ਰੱਖਣਾ ਵੀ ਦੇਖੋ ਆਪਣੇ ਹੱਥ ਵਿੱਚ ਹੀ ਹੁੰਦਾ ਆ, ਕੋਈ ਵੀ ਤਰੀਕਾ ਹੋ ਸਕਦਾ। ਜੇ ਆਪਾਂ ਘਰ ਵਿੱਚ ਰਹਿੰਦੀਆਂ ਹੈ ਨਾ, ਕੁਛ ਕੁਛ ਕਰੀ ਜਾਈਏ, ਮੇਕਅਪ ਕਰ ਲਓ, ਨੇਲ ਪੇਂਟ ਲਗਾ ਲਓ, ਜਾਂ ਘਰ ਨੂੰ ਤਾਂ ਆਪਾਂ ਸਾਂਭਦੇ ਹੀ ਸੰਭਾਲਦੇ ਹੀ ਹਾਂ ਹੈ ਨਾ, ਨਾਲ ਨਾਲ ਆਪਣੇ ਆਪ ਨੂੰ ਵੀ ਸੰਭਾਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਜਦੋਂ ਅਸੀਂ ਆਪਣੇ ਆਪ ਨੂੰ ਪੂਰਾ ਮੇਨਟੇਨ ਕਰਕੇ ਰੱਖਦੇ ਹਾਂ ਨਾ, ਫਿਰ ਅਸੀਂ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਹਾਂ ਅਤੇ ਹੋਰ ਵੀ ਜ਼ਿਆਦਾ ਅੰਦਰੋਂ ਨਿਖਰਦੇ ਹਾਂ, ਹੈ ਨਾ। ਇਸ ਕਰਕੇ ਕੰਮ ਦੇ ਨਾਲ ਨਾਲ ਆਪਣੇ ਆਪ ਨੂੰ ਵੀ ਮੇਨਟੇਨ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਆ। ਅਤੇ ਆਪਣਾ ਧਿਆਨ ਵੀ ਰੱਖੋ, ਕਿਉਂਕਿ ਆਪਾਂ ਜਦੋਂ ਆਪਣਾ ਧਿਆਨ ਰੱਖਾਂਗੇ ਫਿਰ ਹੀ ਆਪਾਂ ਜਿਹੜੇ ਆਪਣੇ ਘਰ ਪਰਿਵਾਰ ਦਾ ਧਿਆਨ ਰੱਖ ਸਕਾਂਗੇ, ਹੈ ਨਾ। ਅਤੇ ਲਓ ਜੀ ਭੈਣੋ, ਇਹਦੇ ਨਾਲ ਹੀ ਆਪਾਂ ਅੱਜ ਦੇ vlog the we and ਕਰਦੇ ਹਾਂ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੋਊਗੀ ਤੇ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਨਾ ਤੁਹਾਡੇ ਕਮ ਕਮੈਂਟਾਂ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ। ਮੈਂ ਹਰ ਵਾਰੀ ਹਰ vlog 'ਚ ਤੁਹਾਨੂੰ ਕਹਿੰਦੀ ਹਾਂ ਕਿ ਤੁਹਾਡੇ ਕਮੈਂਟ ਮੇਰੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਤੁਸੀਂ ਕਮੈਂਟ ਕਰੋਗੇ ਤਾਂ ਮੈਨੂੰ ਅਗਲਾ vlog ਬਣਾਉਣ ਲਈ ਜਿਹੜੀ ਹਿੰਮਤ ਮਿਲਦੀ ਆ। ਇਸ ਕਰਕੇ ਤੁਸੀਂ ਸਾਰੇ ਜਣੇ ਜਦੋਂ ਵੀਡੀਓ ਦੇਖਦੇ ਹੋ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ vlog ਕਿੱਦਾਂ ਦਾ ਲੱਗਿਆ, ਹੈ ਨਾ। ਅਤੇ ਹੁਣ ਦੇਖੋ ਜੀ, ਮਿਲਦੇ ਆਪਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ vlog ਦੇ ਨਾਲ, ਅਤੇ ਇੱਥੇ vlog ਦਾ ਇੱਥੇ ਹੀ ਐਂਡ ਕਰਦੇ ਹਾਂ। ਅਤੇ ਹੁਣ ਮੈਂ ਮਿਲੂੰਗੀ ਅਗਲੇ vlog ਦੇ ਨਾਲ। ਤੁਸੀਂ ਸਾਰੇ ਜਣੇ ਮੇਰੇ vlog ਨਾਲ ਇੱਦਾਂ ਹੀ ਬਣੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ, ਤਾਂ ਕਿ ਮੈਂ ਆਪਣੇ vlog ਤੁਹਾਡੇ ਨਾਲ ਇੱਦਾਂ ਹੀ ਸਾਂਝੇ ਕਰਦੀ ਰਵਾਂ। ਓਕੇ ਜੀ, ਬਾਏ ਬਾਏ।